ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅੱਜ ਅਸੀਂ ਪਿੰਡ ਠੱਠਾ ਦੇ ਵਿੱਚ ਮੀਟਿੰਗ ਕੀਤੀ ਹੈ ਤੇ ਆਪਣਾ ਜੋ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਕਿ ਕੱਲ ਨੂੰ ਸਾਰੇ ਪੰਜਾਬ ਦੇ ਜਿਹੜੇ ਆ MLA ਮੰਤਰੀਆਂ ਦੇ ਘਰਾਂ ਅੱਗੇ ਜਿਹੜੇ ਧਰਨੇ ਦੇ ਕੇ ਤੇ ਆਪਣਾ ਜਿਹੜਾ ਅਠਾਰਾਂ ਮੰਗਾਂ ਦਾ ਮੰਗ ਪੱਤਰ ਹੈ, ਉਹ ਆਪਾਂ ਜਿਹੜਾ ਇਹਨਾਂ ਦੇ ਰਾਹੀਂ ਜਿਹੜਾ ਮੁੱਖ ਮੰਤਰੀ ਨੂੰ ਭੇਜਣਾ, ਜਿਹਦੇ ਨਾਲ ਆਪਣਾ ਜਿਹੜਾ ਮੰਗਾਂ ਮੁੱਖ ਮੰਗਾਂ ਨੇ ਕਿ ਜਿਹੜੀ ਪੰਜਾਬ ਦੀ ਜਿਹੜੀ ਖੇਤੀ ਆ, ਉਹਨੂੰ ਆਪਣੇ ਮੁੱਖ ਮੰਤਰੀ ਨੇ, ਪੰਜਾਬ ਸਰਕਾਰ ਨੇ ਕਿਹਾ ਸੀ ਕਿ ਆਪਾਂ ਇਹ ਲਾਹੇਵੰਦੀ ਖੇਤੀ ਜਿਹੜੀ ਆ ਇਹ ਲਾਗੂ ਕਰਾਂਗੇ, ਤੇ ਜਿਹਦੇ ਵਿੱਚ ਸਾਰੇ ਮਤਲਬ ਜਥੇਬੰਦੀਆਂ ਦੀ ਰਾਏ ਵੀ ਲਈ ਗਈ ਆ, ਬੁੱਧੀਜੀਵੀਆਂ ਦੀ ਰਾਏ ਲਈ ਗਈ ਆ। ਬਸ ਖਰੜਾ ਜਿਹੜਾ ਉਹ ਤਿਆਰ ਹੋਇਆ ਪਿਆ ਵਾ ਤੇ ਖਰੜਾ ਜਿਹੜਾ ਜਥੇਬੰਦੀਆਂ ਨੂੰ ਵੀ ਦਿੱਤਾ ਪੰਜਾਬ ਸਰਕਾਰ ਨੇ, ਜਿਹੜਾ ਕਿ ਜਥੇਬੰਦੀਆਂ ਨੇ ਪੜ੍ਹ ਕੇ ਉਹਦੇ ਵੀ ਉਹਦੀਆਂ ਜਿਹੜੀਆਂ ਕੁਝ ਤਰੁੱਟੀਆਂ ਸੀ ਉਹ ਦੁਬਾਰਾ ਫੇਰ ਭੇਜੀਆਂ ਪੰਜਾਬ ਸਰਕਾਰ ਨੂੰ। ਇਹ ਮੁੱਖ ਮੰਗ ਆ ਕਿ ਉਹ ਪੰਜਾਬ ਸਰਕਾਰ ਹੁਣ ਜਿਹੜਾ ਖੇਤੀ ਖਰੜਾ ਕਿਸਾਨਾਂ, ਮਜ਼ਦੂਰਾਂ, ਵਾਤਾਵਰਨ ਪੱਖੀ ਤੇ ਕਾਰਪੋਰੇਟ ਘਰਾਣਿਆਂ ਤੋਂ ਮੁਕਤ ਉਹ ਜਿਹੜਾ ਖਰੜਾ ਲਾਗੂ ਕਰੇ ਤਾਂ ਕਿ ਇੱਥੋਂ ਦੀ ਜਿਹੜੀ ਆ ਕਿਸਾਨੀ ਜਿਹੜੀ ਆ ਉਹ ਬਚਾਈ ਜਾਵੇ। ਦੂਜੀ ਗੱਲ ਜਿਹੜੀ ਸੀ ਕਿ ਜਿਹੜਾ ਹਰ ਇੱਕ ਮਹਿਕਮੇ ਨੂੰ ਜਿਹੜਾ ਸਰਕਾਰ ਸੈਂਟਰ ਦੀ ਜਿਹੜੀ ਆ ਉਹ ਨਿੱਜੀਕਰਨ ਕਰ ਰਹੀ ਆ। ਬਿਜਲੀ ਬੋਰਡ ਦਾ ਨਿੱਜੀਕਰਨ ਕਰਤਾ, ਰੇਲਵੇ ਦਾ ਕਰਤਾ, ਟਰਾਂਸਪੋਰਟ ਰੋਡਵੇ ਦਾ ਕਰਤਾ, ਤੇ ਇਹਦੇ ਨਾਲ ਹੀ ਹੁਣ ਜਿਹੜੀ ਸਰਕਾਰ ਸੰਯੁਕਤ ਕਿਸਾਨ ਮੋਰਚੇ ਦੇ ਫੈਸਲੇ ਮੁਤਾਬਕ ਕੱਲ ਨੂੰ ਪੰਜਾਬ ਦੇ ਜਿਹੜੇ ਆ ਆਮ ਆਦਮੀ ਪਾਰਟੀ ਦੇ MLA ਮੰਤਰੀਆਂ ਦੇ ਘਰਾਂ ਅੱਗੇ ਜਿਹੜਾ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਮੰਗਾਂ ਸੰਬੰਧੀ ਅਠਾਰਾਂ ਮੰਗਾਂ ਦਾ ਜਿਹੜਾ ਮੰਗ ਪੱਤਰ ਆ ਉਹ ਆਪਾਂ ਚਾਰ ਘੰਟੇ ਜਿਹੜਾ ਰੋਸ ਧਰਨਾ ਦੇ ਕੇ ਤੇ ਉਹ ਮੰਗ ਪੱਤਰ ਜਿਹੜੇ ਆ ਮੁੱਖ ਮੰਤਰੀ ਤੱਕ ਪਹੁੰਚਾਉਣੇ ਆ, ਜਿਹਦੇ ਵਿੱਚ ਆਪਣੀ ਮੁੱਖ ਮੰਗ ਆ ਕਿ ਖੇਤੀ ਕਿੱਤਾ ਜਿਹੜਾ ਉਹ ਲਾਹੇਵੰਦਾ ਬਣਾਇਆ ਜਾਵੇ ਤੇ ਨਵੀਂ ਖੇਤੀ ਨੀਤੀ ਜਿਹੜੀ ਪੰਜਾਬ ਸਰਕਾਰ ਨੇ ਚੋਣਾਂ ਵੇਲੇ ਕਿਹਾ ਸੀ ਉਹਨੂੰ ਫੌਰੀ ਲਾਗੂ ਕੀਤਾ ਜਾਵੇ। ਇਹਦੇ ਨਾਲ ਹੀ ਜਿਹੜਾ ਮਤਲਬ ਜਿਹੜੇ ਹੈਗੇ ਆ ਮਹਿਕਮਿਆਂ ਦਾ ਨਿੱਜੀਕਰਨ ਕਰਨਾ ਉਹ ਬੰਦ ਕੀਤਾ ਜਾਵੇ, ਜਿਹੜੇ ਕਿਸਾਨਾਂ ਤੇ ਪਾਏ ਹੋਏ ਕੇਸ ਆ ਉਹ ਰੱਦ ਕੀਤੇ ਜਾਣ। ਤੇ ਇਹਦੇ ਨਾਲ ਹੀ ਅਸੀਂ ਬੇਨਤੀ ਕਰਦੇ ਹਾਂ ਸਮੁੱਚੇ ਕਿਸਾਨਾਂ ਮਜ਼ਦੂਰਾਂ ਨੂੰ ਕਿ ਆਪਾਂ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਤਿੰਨ MLA ਆ, ਬਟਾਲਾ, ਡੇਰਾ ਬਾਬਾ ਨਾਨਕ, ਹਰਗੋਬਿੰਦਪੁਰ ਤੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਸਾਡੇ ਲਾਲ ਚੰਦ ਕਟਾਰੂਚੱਕ ਜੀ ਕੈਬਨਿਟ ਮੰਤਰੀ, ਉਹਨਾਂ ਦੇ ਘਰ ਅੱਗੇ ਜਿਹੜਾ ਉਹ ਹੋਊਗਾ। ਤੇ ਆਪਾਂ ਬੇਨਤੀ ਕਰਦੇ ਹਾਂ ਸਾਰੇ ਜ਼ਿਲ੍ਹੇ ਦੇ ਕਿਸਾਨਾਂ ਮਜ਼ਦੂਰਾਂ ਨੂੰ, ਸਾਡੀਆਂ ਭੈਣਾਂ ਨੂੰ, ਨੌਜਵਾਨਾਂ ਨੂੰ ਕਿ ਇਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਪਾਂ ਜਿਹੜੀ ਆ ਸ਼ਮੂਲੀਅਤ ਕਰੀਏ।
ਤਾਂ ਕਿ ਆਪਣੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਆਪਾਂ ਲਾਗੂ ਕਰਵਾ ਸਕੀਏ। ਆ ਹੁਣ ਥੋੜਾ ਸਮਾਂ ਹੀ ਆ ਵੀ ਬਿਜਲੀ ਬੋਰਡ ਦਾ ਜਿਹੜਾ ਨਿੱਜੀਕਰਨ ਹੋ ਗਿਆ ਤੇ ਉਹਦੇ ਨਾਲ ਚਿੱਪ ਵਾਲੇ ਮੀਟਰ ਜਿਹੜੇ ਲੱਗ ਰਹੇ ਆ। ਪੰਜਾਬ ਦੇ ਵਿੱਚ ਬਹੁਤ ਸਾਰੇ ਘਰਾਂ ਦੀਆਂ ਖਬਰਾਂ ਆ ਰਹੀਆਂ ਕਿ ਬਿੱਲ ਇੰਨੇ ਆ ਰਹੇ ਆ, ਜੁਰਮਾਨੇ ਏਡੇ ਵੱਡੇ ਪਾਏ ਜਾ ਰਹੇ ਆ ਕਿ ਉਹਨਾਂ ਦੇ ਘਰਾਂ ਦੀ ਬਿਜਲੀ ਜਿਹੜੀ ਆ ਸਰਕਾਰ ਬੰਦ ਕਰਨ ਵਾਲੇ ਪਾਸੇ ਜਾ ਰਹੀ ਆ, ਉਹਨਾਂ ਦੇ ਕਨੈਕਸ਼ਨ ਕੱਟੇ ਜਾ ਰਹੇ ਆ ਤੇ ਆਉਣ ਵਾਲੇ ਸਮੇਂ 'ਚ ਇਹ ਗਿਣਤੀ ਹੋਰ ਵਧਣੀ ਆ। ਇਸ ਕਰਕੇ ਸਾਡੀ ਪੰਜਾਬ ਸਰਕਾਰ ਤੋਂ ਮੰਗ ਆ ਕਿ ਚਿੱਪ ਵਾਲੇ ਮੀਟਰ ਜਿਹੜੇ ਲਾਉਣੇ ਬੰਦ ਕੀਤੇ ਜਾਣ, ਬਿਜਲੀ ਬੋਰਡ ਦਾ ਐਕਟ ਜਿਹੜਾ ਦੋ ਹਜ਼ਾਰ ਬਾਈ ਉਹਨੂੰ ਰੱਦ ਕਰਕੇ ਇਹਦਾ ਸਰਕਾਰੀਕਰਨ ਕੀਤਾ ਜਾਵੇ ਤੇ ਯੂਨਿਟਾਂ ਦੇ ਰੇਟ ਜਿਹੜੇ ਆ ਉਹ ਘਟਾਏ ਜਾਣ। ਇਸੇ ਤਰ੍ਹਾਂ ਹੀ ਮਤਲਬ ਆਪਣੇ ਜਿਹੜੇ ਪੰਜਾਬ ਦੇ ਵਿੱਚ ਅਡਾਨੀਆਂ ਅੰਬਾਨੀਆਂ ਦੇ ਸੈਲੋ ਗੋਦਾਮ ਖੁੱਲੇ ਹੋਏ ਆ, ਉਹਨਾਂ ਨੂੰ ਸਰਕਾਰ ਕਬਜ਼ੇ 'ਚ ਲੈ ਕੇ ਉਹਨਾਂ ਦਾ ਜਿਹੜਾ ਸਟੋਰਿੰਗ ਵਾਲਾ ਸਿਸਟਮ ਆ ਉਹ ਆਪ ਕਰੇ ਤੇ ਇਸ ਮੰਡੀ ਨੂੰ ਜਿਹੜੀ ਆ ਸਰਕਾਰੀ ਇਹਨੂੰ ਮਜ਼ਬੂਤ ਬਣਾਇਆ ਜਾਵੇ, ਕਿਉਂਕਿ ਸਰਕਾਰ ਕਹਿ ਰਹੀ ਹੈ ਕਿ ਸਾਡੇ ਕਿਸਾਨਾਂ ਨੂੰ ਭਾਅ ਵੱਧ ਮਿਲੂਗਾ ਜੇ ਪ੍ਰਾਈਵੇਟ ਵਪਾਰੀ ਖਰੀਦੂਗਾ। ਪ੍ਰਾਈਵੇਟ ਵਪਾਰੀ ਉਸ ਸਮੇਂ ਓਨਾ ਸਮਾਂ ਹੀ ਰੇਟ ਵੱਧ ਦੇਊਗਾ ਜਿੰਨਾ ਚਿਰ ਸਾਡੀ ਸਰਕਾਰੀ ਮੰਡੀ ਜਿਹੜੀ ਆ ਉਹ ਸਟਰੋਂਗ ਆ। ਜੇ ਸਰਕਾਰੀ ਮੰਡੀ ਡਾਊਨ ਪੈ ਗਈ ਤਾਂ ਪ੍ਰਾਈਵੇਟ ਨੇ ਜਿਹੜਾ ਉਹ ਪੂਰੀ ਛਿੱਲ ਲਾਉਣੀ ਆ। ਪਿਛਲੇ ਸਮੇਂ ਦੌਰਾਨ ਆ ਦੋ ਤਿੰਨ ਦਿਨ ਹੋ ਗਏ ਆ, ਅਜੀਤ ਅਖਬਾਰ ਦੀ ਖਬਰ ਆ ਕਿ ਪੰਜਾਬ ਦੇ ਜਿਹੜੇ ਸੈਲਰ ਮਾਲਕ ਆ ਉਹਨਾਂ ਦੇ ਜਿਹੜੇ ਚੌਲ ਸੜੇ ਆ ਉਹਨਾਂ ਨੂੰ ਜਗ੍ਹਾ ਨਹੀਂ ਦੇ ਰਹੀ ਕੇਂਦਰ ਸਰਕਾਰ, ਉਹਦਾ ਚੁੱਕ ਨਹੀਂ ਰਹੀ। ਤਾਂ ਉਹਨਾਂ ਦਾ ਸੀ ਕਿ ਅਸੀਂ ਜਿਹੜੀ ਮਿਲਿੰਗ ਆ ਉਹ ਇਕੱਤੀ ਮਾਰਚ ਤੱਕ ਮੁਕੰਮਲ ਕਰਨੀ ਆ, ਜਿਹੜੀ ਕਿ ਉਹਨਾਂ ਨੇ ਕਿਹਾ ਪਿਛਲੇ ਤਿੰਨ ਦਿਨਾਂ ਨੂੰ ਕਿ ਅਜੇ ਪੱਚੀ ਤੋਂ ਤੀਹ ਪਰਸੈਂਟ ਹੀ ਹੋਈ ਆ। ਜੇ ਉਹ ਮਿਲਿੰਗ ਨਹੀਂ ਹੁੰਦੀ, ਚੌਲਾਂ ਦੀ ਜਗ੍ਹਾ ਨਹੀਂ ਮਿਲਦੀ, ਤਾਂ ਉਹਨਾਂ ਵੱਲੋਂ ਕਿ ਆਉਣ ਵਾਲਾ ਝੋਨਾ ਜਿਹੜਾ ਉਹਦੇ ਲਾਉਣ ਦਾ ਸਾਡੇ ਕੋਲ ਬਿਲਕੁਲ ਥਾਂ ਹੈ ਨਹੀਂ ਆ। ਜਦੋਂ ਇਹ ਗੱਲ ਵਾਪਰ ਗਈ ਤਾਂ ਜਿਹੜਾ ਐਤਕਾਂ ਪੰਜ ਸੱਤ ਸੌ ਰੁਪਈਆ ਘੱਟ ਰੇਟ ਮਿਲਿਆ ਸਾਨੂੰ, ਉਹ ਆਉਣ ਵਾਲਾ ਝੋਨਾ ਜਿਹੜਾ ਨਵਾਂ ਉਹ ਭਰਾਓ ਅੱਧੇ ਮੁੱਲ ਤੇ ਵੀ ਨਹੀਂ ਖਰੀਦਣਾ ਫਿਰ ਵਪਾਰੀਆਂ ਨੇ। ਇਸ ਕਰਕੇ ਤਗੜੇ ਹੋ ਕੇ ਵੱਧ ਤੋਂ ਵੱਧ ਗਿਣਤੀ ਲੈ ਕੇ ਆਪਾਂ ਪਹੁੰਚੀਏ ਇਹਨਾਂ ਧਰਨਿਆਂ ਦੇ ਵਿੱਚ। ਸਰਕਾਰ ਪੁਲਿਸ ਦਾ ਦਬਾਅ ਬਣਾ ਕੇ ਇਸ ਧਰਨੇ ਦੇ ਉੱਤੇ ਦਹਿਸ਼ਤ ਪਾ ਸਕਦੀ ਆ, ਇਸ ਕਰਕੇ ਦਹਿਸ਼ਤ ਨੂੰ ਨਹੀਂ ਮੰਨਣਾ ਮੰਨਣਾ। ਜੇ ਆਪਾਂ ਦਹਿਸ਼ਤ ਮੰਨ ਗਏ, ਧਰਨਿਆਂ 'ਚ ਗਿਣਤੀ ਘੱਟ ਹੋ ਗਈ, ਤਾਂ ਸਰਕਾਰ ਜਿਹੜੀ ਆ ਮੀਡੀਆ ਰਾਹੀਂ ਦਿਖਾ ਕੇ ਉਹ ਕਹਿ ਦੂਗੀ ਕਿ ਜਿਹੜੀਆਂ ਜਥੇਬੰਦੀਆਂ ਝੂਠ ਮਾਰਦੀਆਂ, ਇਹਨਾਂ ਦੇ ਨਾਲ ਆ ਕਿਸਾਨ ਵੇਖੋ ਵੀ ਕਿੰਨੇ ਕੁ ਆਏ। ਇਸ ਕਰਕੇ ਕੋਈ ਦਹਿਸ਼ਤ ਨਹੀਂ ਮੰਨਣੀ। ਜੇ ਅੱਜ ਦਹਿਸ਼ਤ ਮੰਨ ਗਏ ਤਾਂ ਭਰਾਓ ਤੁਹਾਡੀਆਂ ਜ਼ਮੀਨਾਂ ਵੀ ਜਿਹੜੀਆਂ ਉਹ ਖੁੱਸ ਜਾਣੀਆਂ ਨੇ, ਸਾਡੇ ਨੌਜਵਾਨਾਂ ਦੇ ਬੱਚਿਆਂ ਦੇ ਰੁਜ਼ਗਾਰ ਵੀ ਖੁੱਸਣਗੇ, ਸਾਡੀ ਵਿੱਦਿਆ ਵੀ ਖੁੱਸੂਗੀ, ਸਾਡਾ ਇਲਾਜ ਵੀ ਖੁੱਸੂਗਾ। ਇਸ ਕਰਕੇ ਅਸੀਂ ਫਿਰ ਬਹੁਤ ਮਾੜੀ ਹਾਲਤ ਦੇ ਵਿੱਚ ਚੱਲ ਜਾਂਗੇ। ਇਸ ਕਰਕੇ ਸਾਡੀ ਸਾਰਿਆਂ ਨੂੰ ਬੇਨਤੀ ਆ ਕਿ ਕੱਲ ਨੂੰ ਵੱਧ ਤੋਂ ਵੱਧ ਗਿਆਰਾਂ ਵਜੇ ਜਿਹੜਾ ਆਪਾਂ ਇਹਨਾਂ ਧਰਨਿਆਂ ਦੇ ਵਿੱਚ ਸ਼ਮੂਲੀਅਤ ਕਰੀਏ ਪਰਿਵਾਰਾਂ ਸਮੇਤ ਤੇ ਸਰਕਾਰ ਨੂੰ ਆਪਣੀਆਂ ਮੰਗਾਂ ਪ੍ਰਤੀ ਮੰਗ ਪੱਤਰ ਦਈਏ।